ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੇ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਨਾਇ ਮੰਨਿਐ ਪਤਿ ਊਪਜੈ, ਸਾਲਾਹੀ ਸਚ ਸੂਤ। ਦਰਗਹਿ ਅੰਦਰ ਪਾਈਐ, ਤਗ ਨ ਤੂਟਸ ਪੂਤ। ਨਾਇ ਮੰਨਿਐ ਪਤਿ ਊਪਜੈ, ਸਾਲਾਹੀ ਸਚ ਸੂਤ। ਦਰਗਹਿ ਅੰਦਰ ਪਾਈਐ, ਤਗ ਨ ਤੂਟਸ ਪੂਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਾਜੀ ਨਿਵਾਜੇ, ਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ, ਜੋ ਦੀਨ ਦੁਨੀ ਦੇ ਵਾਲੀ, ਰਹਿਮਤਾਂ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ ਦੇ ਮਾਲਕ, ਅਕਾਲ ਪੁਰਖ ਦੇ ਸਰਗੁਣ ਸਰੂਪ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਔਰ ਮੁਕੱਦਸ ਬਾਰਗਾਹ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਦੇ ਸਵਾਸਾਂ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ।
ਗੁਰੂ ਸਾਹਿਬ ਜੀਆਂ ਦੀ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਜਿੱਥੇ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਵਿਚਾਰ ਚੱਲਦੀ ਆ ਰਹੀ ਹੈ। ਸੋ ਆਪ ਸੰਗਤ ਨੇ ਜੋ 15ਵੀਂ ਪੌੜੀ ਹੈ, ਉਹਦੇ ਨਾਲ ਜੋ ਦੋ ਸ਼ਲੋਕ ਆਏ ਨੇ, ਉੱਥੋਂ ਤੱਕ ਦੀ ਵਿਚਾਰ ਸਰਵਣ ਕੀਤੀ ਹੈ। ਅਗਲੇ ਸ਼ਲੋਕ ਦਾ ਜੋ ਪਾਠ ਆਪ ਸੰਗਤ ਨੇ ਸਰਵਣ ਕੀਤਾ, ਆਓ ਇਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਸੁਰਤੀਆਂ ਬਿਰਤੀਆਂ ਇਕਾਗਰ ਕਰਨ ਦੇ ਲਈ ਸਾਰੀ ਸੰਗਤ ਜਪੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਇਹ ਜੋ ਪਾਵਨ ਸ਼ਲੋਕ ਪਹਿਲੇ ਪਾਤਸ਼ਾਹ ਜਗਤ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ, 471 ਅੰਗ ਉੱਪਰ ਸੁਭਾਇਮਾਨ ਹੈ। ਜਿੱਥੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਪਿਛਲੇ ਸ਼ਲੋਕਾਂ ਦੇ ਅੰਦਰ ਦੱਸਿਆ, ਜਦੋਂ ਗੁਰੂ ਨਾਨਕ ਸਾਹਿਬ ਜੀਆਂ ਨੂੰ ਜਨੇਊ ਪਾਉਣ ਲੱਗੇ ਤੇ ਗੁਰੂ ਸਾਹਿਬ ਜੀਆਂ ਨੇ ਐਸੇ ਜਨੇਊ ਦੀ ਗੱਲ ਕੀਤੀ ਜਿਹੜਾ ਜਨੇਊ ਦਰਗਾਹ ਦੇ ਵਿੱਚ ਵੀ ਕੰਮ ਆਵੇ, ਜਿਹੜਾ ਆਤਮਾ ਨੂੰ ਪਾਇਆ ਜਾਵੇ, ਉਸ ਜਨੇਊ ਦੀ ਗੱਲ ਕੀਤੀ। ਕਿਉਂਕਿ ਇਹ ਸਰੀਰ ਤੇ ਨਾਸਵਾਨ ਹੈ, ਸਰੀਰ ਦੇ ਨਾਲ ਤੇ ਸਰੀਰ ਦੇ ਕੱਪੜੇ ਵੀ ਨਹੀਂ ਜਾਣੇ। ਇਹ ਜਦੋਂ ਆਤਮਾ ਉਸ ਪਰਮਾਤਮਾ ਦੀ ਦਰਗਾਹ ਵੱਲ ਨੂੰ ਗਈ, ਇਹ ਸੰਸਾਰ ਤੋਂ ਪਰਲੋਕ ਨੂੰ ਗਏ, ਉਦੋਂ ਇਹ ਜਿਹੜੇ ਆਪਾਂ ਕੱਪੜੇ ਪਾਏ, ਇਹ ਵੀ ਕੱਪੜੇ ਵੀ ਨਹੀਂ ਨਾਲ ਜਾਣੇ। ਇਸ ਪ੍ਰਕਾਰ ਇਹ ਸਾਰੀਆਂ ਵਸਤੂਆਂ ਹੀ ਇੱਥੇ ਰਹਿ ਜਾਣੀਆਂ ਨੇ। ਤੇ ਫਿਰ ਇਹ ਜਨੇਊ ਪਾਉਣ ਦਾ ਕੀ ਫਾਇਦਾ? ਤੋ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਐਸਾ ਜਨੇਊ ਸਾਨੂੰ ਪਾਉਣਾ ਕਰੋ ਜਿਹਦੇ ਵਿੱਚ ਸ਼ੁਭ ਗੁਣ ਹੋਣ।
ਸ਼ੁਭ ਗੁਣ ਕਿਹੜੇ ਨੇ? ਦਇਆ, ਸੰਤੋਖ, ਜਤ, ਸਤ, ਖਿਮਾ, ਅਹਿੰਸਾ, ਮ੍ਰਿਦ, ਤਪ ਤੇ ਦਾਨ। ਐਸੇ ਜਿਹੜੇ ਸ਼ੁਭ ਗੁਣ ਨੇ, ਜਿਹੜੇ ਚੰਗੇ ਗੁਣ ਨੇ, ਉਹ ਗੁਣ ਹੋਣ। ਜਿਸ ਪ੍ਰਕਾਰ ਜਨੇਊ ਨੂੰ ਵੱਟੀਦਾ ਏ, ਜਨੇਊ ਨੂੰ ਤਿਆਰ ਕਰਨ ਦੇ ਲਈ ਪਹਿਲਾਂ ਖੇਤ ਦੇ ਵਿੱਚੋਂ ਜਾ ਕੇ ਕਪਾਹ ਲਈਦੀ ਹੈ ਤੇ ਕਪਾਹ ਤੋਂ ਬਾਅਦਾਂ ਉਹਦੀਆਂ ਫਿਰ ਰੱਸੀਆਂ ਬਣਾ ਕੇ ਉਹਨੂੰ ਗੰਢਾਂ ਦੇ ਕੇ ਵੱਟ ਚੜ੍ਹਾ ਕੇ ਤੇ ਜਨੇਊ ਤਿਆਰ ਹੁੰਦਾ ਏ। ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਐਸਾ ਜਨੇਊ ਤਿਆਰ ਕਰੋ ਜਿਹੜਾ ਸਾਡੇ ਗਲ ਦੇ ਵਿੱਚ ਪਾਇਆ ਜਾਵੇ। ਕਿਹੜੇ ਗਲ ਦੇ ਵਿੱਚ? ਅੰਤঃਕਰਨ ਰੂਪੀ ਗਲ ਦੇ ਵਿੱਚ। ਅੰਤঃਕਰਨ ਰੂਪੀ ਗਲ ਦੇ ਵਿੱਚ ਕਿਹੜਾ ਜਨੇਊ ਪਾਇਆ ਜਾਵੇਗਾ, ਜਿਹਦੇ ਬਾਰੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ, ਜਿਹੜਾ ਕਪਾਹ ਹੈ, ਦਇਆ ਰੂਪੀ ਕਪਾਹ ਹੋਵੇ ਤੇ ਸੰਤੋਖ ਰੂਪੀ ਰੱਸੀਆਂ ਹੋਣ, ਜਾਤ ਰੂਪੀ ਉਹਨੂੰ ਗੰਢਾਂ ਮਾਰੀਆਂ ਹੋਣ ਤੇ ਸਤ ਰੂਪੀ ਉਹਨੂੰ ਵੱਟ ਚੜ੍ਹ ਰਿਹਾ ਹੋਵੇ। ਐਸਾ ਜਨੇਊ ਜੇ ਤੁਹਾਡੇ ਕੋਲ ਹੈ ਤੇ ਸਾਨੂੰ ਪਾਉਣਾ ਕਰੋ। ਜੇ ਇਹ ਰੱਸੀਆਂ ਦਾ ਹੀ ਪਾਉਣਾ ਹੈ ਤੇ ਇਹ ਤੇ ਫਿਰ ਇੱਕ ਦਿਨ ਖਰਾਬ ਹੋ ਜਾਣਾ ਹੈ, ਫਿਰ ਨਵਾਂ ਪਾਉਣਾ ਪੈਣਾ ਹੈ। ਜੇ ਸਰੀਰ ਦੇ ਨਾਲ ਹੀ ਨਹੀਂ ਚੱਲਣ ਵਾਲਾ ਤੇ ਫਿਰ ਐਸੇ ਜਨੇਊਆਂ ਦੀ ਕੀ ਲੋੜ ਹੈ? ਜਿਹੜਾ ਸੰਤੋਖ, ਸਬਰ, ਦਇਆ ਤੇ ਜਤ ਤੇ ਸਤ ਦੇ ਨਾਲ ਤਿਆਰ ਹੋਇਆ ਹੋਵੇਗਾ ਜਨੇਊ, ਉਹ ਨਾ ਟੁੱਟਣਾ ਏ, ਨਾ ਉਹਨੂੰ ਪਾਪਾਂ ਦੀ ਮੈਲ ਲੱਗਣੀ ਹੈ, ਨਾ ਉਹਨੇ ਸੜਨਾ ਏ ਤੇ ਨਾ ਕਿਤੇ ਜਾਣਾ ਏ। ਤੇ ਉਹ ਮਨੁੱਖ ਧੰਨ ਨੇ ਜਿਨ੍ਹਾਂ ਨੇ ਉਹ ਜਨੇਊ ਨੂੰ ਪਹਿਨਿਆ ਏ। ਫਿਰ ਜਦੋਂ ਖੱਤਰੀਆਂ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਸਵਾਲ ਕੀਤਾ ਕਿ ਸਤਿਗੁਰੂ ਸਾਹਿਬ ਜੀ, ਅਸੀਂ ਵੀ ਸਾਰਿਆਂ ਨੇ ਪਾਇਆ ਹੋਇਆ ਏ ਤੇ ਤੁਸੀਂ ਕਿਉਂ ਨਹੀਂ ਪਹਿਨਦੇ? ਤੇ ਗੁਰੂ ਸਾਹਿਬ ਜੀਆਂ ਨੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਜਨੇਊ ਪਾ ਕੇ ਵੀ ਕਿਹੜਾ ਤੁਸੀਂ ਧਰਮ ਦੇ ਕਰਮ ਕਰ ਰਹੇ ਹੋ? ਲੱਖਾਂ ਤੁਸੀਂ ਚੋਰੀਆਂ ਕਰ ਰਹੇ ਹੋ, ਲੱਖਾਂ ਤੁਸੀਂ ਵਿਭਚਾਰ ਕਰ ਰਹੇ ਹੋ, ਲੱਖ ਤੁਸੀਂ ਝੂਠ ਬੋਲ ਰਹੇ ਹੋ, ਲੱਖ ਤੁਸੀਂ ਗਾਲਾਂ ਕੱਢ ਰਹੇ ਹੋ ਜਾਂ ਮਾੜੀਆਂ ਗੱਲਾਂ ਕਰ ਰਹੇ ਹੋ, ਠੱਗੀਆਂ ਕਰ ਰਹੇ ਹੋ, ਓਹਲੇ ਹੋ ਕੇ ਸਾਰਾ ਕੁਝ ਰਾਤ ਤੇ ਦਿਨ ਤੁਸੀਂ ਕਰਦੇ ਰਹਿੰਦੇ ਜੇ, ਤੇ ਫਿਰ ਤੁਹਾਡਾ ਇਹ ਜਨੇਊ ਪਾਉਣ ਦਾ ਕੀ ਫਾਇਦਾ? ਤੇ ਫਿਰ ਇਹ ਚਲੋ ਜੇ ਜਨੇਊ ਪਾ ਵੀ ਲਿਆ, ਇਹ ਜਿਹੜੇ ਬ੍ਰਾਹਮਣ ਨੇ ਵੱਟ ਕੇ ਮੈਨੂੰ ਇਹ ਜਨੇਊ ਪਾਇਆ, ਉਹ ਬਾਹਮਣ ਨੇ ਵੀ ਇੱਕ ਦਿਨ ਮਰ ਜਾਣਾ ਤੇ ਫਿਰ ਮੇਰਾ ਗੁਰੂ ਕੌਣ ਹੋਵੇਗਾ? ਕਿਉਂਕਿ ਤੇ ਉਦੋਂ ਤੇ ਤੁਸੀਂ ਕੰਨਾਂ ਦੇ ਵਿੱਚ ਸਿੱਖਿਆਵਾਂ ਦੇਣੀਆਂ ਕਿ ਬਾਹਮਣ ਹੀ ਤੁਹਾਡਾ ਗੁਰੂ ਹੈ। ਗੁਰਦੇਵ ਪਿਤਾ ਨੇ ਕਹਿ ਦਿੱਤਾ, ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ।
ਭਗਤਾਂ ਦਾ ਗੁਰੂ ਨਹੀਂ ਹੈ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਐਸਾ ਜਨੇਊ ਪਾਉਣ ਦਾ ਸਾਨੂੰ ਕੀ ਫਾਇਦਾ ਜਿਹੜਾ ਜਨੇਊ ਨਾਲ ਨਹੀਂ ਜਾਣਾ ਜਾਂ ਸਰੀਰ ਦੇ ਨਾਲ ਹੰਢਣਾ ਨਹੀਂ ਹੈ। ਇੱਕ ਦਿਨ ਇਹ ਜਿਹੜਾ ਜਨੇਊ ਹੈ, ਜਦੋਂ ਸਰੀਰ ਦੇ ਨਾਲ, ਜਦੋਂ ਸਰੀਰ ਨੂੰ 5-7 ਸਾਲ, 10 ਸਾਲ ਹੋ ਗਏ, ਉਸ ਤੋਂ ਬਾਅਦ ਇਹ ਜਿਹੜਾ ਜਨੇਊ ਹੈ, ਉਹ ਜਨੇਊ ਦੀ ਜਿਹੜਾ ਧਾਗਾ ਹੈ ਉਹ ਬਦਲਣਾ ਪੈਣਾ ਹੈ। ਤੇ ਜੇ ਇਹਨੂੰ ਹੀ ਬਦਲਣਾ ਪਿਆ ਤੇ ਫਿਰ ਉਸ ਦਾ ਕੀ ਫਾਇਦਾ ਹੈ? ਤੋ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਜੇ ਉਹ ਜਨੇਊ ਦੇ ਵਿੱਚ ਜ਼ੋਰ ਹੋਵੇ ਤੇ ਸਦਾ ਲਈ ਹੰਢੇ। ਹੁਣ ਇਹ ਜਿਹੜਾ ਜਨੇਊ ਹੈ, ਇਹ ਜਨੇਊ ਦੋ ਅੱਗਰਾਂ ਦੇ ਨਾਲ ਤਿਆਰ ਹੁੰਦਾ ਏ। ਇੱਕ ਅੱਗਰ ਦੇ ਵਿੱਚ ਤਿੰਨ ਰੱਸੀਆਂ ਹੁੰਦੀਆਂ ਨੇ। ਤੇ ਪੰਡਤ ਹਰਦਿਆਲ ਜੀਆਂ ਨੇ ਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਕਿ ਹੁਣ ਤੀਸਰਾ ਅੱਗਰ ਦੱਸਣਾ ਕਰੋ ਕਿ ਜਿਹੜਾ ਤੀਸਰਾ ਅੱਗਰ ਹੈ, ਜਿਹੜਾ ਇਸ ਮਨੁੱਖ ਦੇ ਨਾਲ ਕੰਮ ਆਉਣ ਵਾਲਾ, ਇਹ ਸਹਾਇਤਾ ਕਰਨ ਵਾਲਾ ਜਿਹੜਾ ਜਨੇਊ ਹੈ, ਤੁਸੀਂ ਕਿਰਪਾ ਕਰਕੇ ਦੱਸਣਾ ਕਰੋ ਤੀਸਰਾ ਅੱਗਰ। ਦੋ ਅੱਗਰਾਂ ਦਾ ਜਿਹੜਾ ਜਨੇਊ ਬਣਦਾ ਏ, ਜਿਹਦੇ ਵਿੱਚ ਤਿੰਨ ਰੱਸੀਆਂ ਹੁੰਦੀਆਂ ਨੇ, ਇੱਕ ਅੱਗਰ ਦੇ ਵਿੱਚ ਤਿੰਨ ਰੱਸੀਆਂ ਹੁੰਦੀਆਂ ਨੇ, ਤਿੰਨ ਰੱਸੀਆਂ ਦੀ ਫਿਰ ਗੰਢਾ ਦੇ ਕੇ ਉਸ ਤੋਂ ਬਾਅਦ ਦੋ ਅੱਗਰ ਮਿਲਾ ਕੇ ਤੇ ਇੱਕ ਜਨੇਊ ਤਿਆਰ ਹੁੰਦਾ ਏ। ਤੋ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ, ਨਾਇ ਮੰਨਿਐ ਪਤਿ ਊਪਜੈ। ਤੀਸਰਾ ਅੱਗਰ ਦੱਸਦੇ ਨੇ ਅੰਤঃਕਰਨ ਦਾ। ਕਹਿੰਦੇ ਸ਼ਰਧਾ ਵਿਸ਼ਿਸ਼ਟ ਰੂਪੀ ਅੰਤঃਕਰਨ ਦੇ ਵਿੱਚ, ਅੰਤঃਕਰਨ ਰੂਪੀ ਭੂਮੀ ਦੇ ਵਿੱਚ। ਅੰਤঃਕਰਨ ਕੀ ਹੈ? ਅੰਤਸ਼ਕਰਨ ਜਿਹਨੂੰ ਕਹਿ ਦਈਏ, ਜਿਹਨੂੰ ਹਿਰਦਾ ਕਹਿ ਦਈਏ, ਜਿਹਦੇ ਚਾਰ ਭਾਗ ਨੇ: ਮਨ, ਮਤ, ਬੁੱਧ, ਚਿੱਤ ਤੇ ਅਹੰਗ। ਇਹ ਚਾਰਾਂ ਚੀਜ਼ਾਂ ਨੂੰ ਮਿਲਾ ਕੇ ਤੇ ਅੰਤਸ਼ਕਰਨ, ਜਿਹਨੂੰ ਆਪਾਂ ਮਨ ਕਹਿ ਦਈਏ, ਜਿਹਨੂੰ ਆਪਾਂ ਹਿਰਦਾ ਕਹਿ ਦਈਏ, ਉਹ ਹਿਰਦੇ ਦੇ ਵਿੱਚ, ਉਹ ਹਿਰਦੇ ਰੂਪੀ ਭੂਮੀ ਦੇ ਵਿੱਚ ਜਨੇਊ ਤਿਆਰ ਕਰਨਾ ਹੈ ਤੇ ਕਿਸ ਪ੍ਰਕਾਰ ਤਿਆਰ ਹੋਵੇਗਾ? ਉਹਦੇ ਵਿੱਚ ਸ਼ਰਧਾ ਰੂਪੀ ਕਪਾਹ ਦੇ ਬੀਜ ਬੀਜਣੇ ਪੈਣਗੇ। ਉਹ ਅੰਤঃਕਰਨ ਦੇ ਵਿੱਚ ਸ਼ਰਧਾ ਰੂਪੀ ਬੀਜ ਬੀਜਣੇ ਪੈਣਗੇ। ਤੇ ਫਿਰ ਬੀਜ ਬੀਜ ਕੇ ਸ਼ਰਵਣ, ਮੰਨਣ ਤੇ ਨਿਧਿਆਸਣ, ਇਹ ਤਿੰਨ ਚੀਜ਼ਾਂ ਨੇ। ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਨਾਇ ਮੰਨਿਆ, ਪਰਮਾਤਮਾ ਦਾ ਨਾਮ ਸੁਣਨਾ, ਸੁਣ ਕੇ ਮੰਨਣਾ ਤੇ ਨਿਧਿਆਸਣ ਕਰਨਾ, ਉਹਨੂੰ ਵਾਰ-ਵਾਰ ਯਾਦ ਕਰਨਾ। ਨਿਧਿਆਸਣ ਕਹਿੰਦੇ ਨੇ ਵਾਰ-ਵਾਰ ਯਾਦ ਕਰਨ ਨੂੰ।
ਤਿੰਨ ਅਵਸਥਾਵਾਂ ਨੇ, ਇੱਕ ਸ਼ਰਵਣ ਦੀ, ਇੱਕ ਮੰਨਣ ਦੀ, ਇੱਕ ਨਿਧਿਆਸਣ ਦੀ। ਸਤਿਗੁਰੂ ਸਾਹਿਬ ਜੀਆਂ ਨੇ ਪਾਵਨ ਗੁਰਬਾਣੀ ਜਪਜੀ ਸਾਹਿਬ ਜੀਆਂ ਦੇ ਵਿੱਚ ਬਖਸ਼ਿਸ਼ ਕਰਕੇ ਦੱਸਿਆ ਏ। ਸਭ ਤੋਂ ਪਹਿਲਾਂ ਇਹ ਸੁਣਨਾ, ਫਿਰ ਮੰਨਣਾ। ਸਰਵਣ ਦੀਆਂ ਚਾਰ ਪੰਕਤੀਆਂ, ਚਾਰ ਪੌੜੀਆਂ ਨੇ, ਉਸ ਤੋਂ ਬਾਅਦ ਆ ਮੰਨਣ ਦੀਆਂ ਚਾਰ ਪੌੜੀਆਂ ਨੇ। ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀਆਂ ਨੇ ਨਿਧਿਆਸਣ ਦੇ ਬਾਰੇ ਕਿਹਾ। ਪਰਮਾਤਮਾ ਦੀ ਜਿਹੜੀ ਬਾਣੀ ਹੈ ਉਹਨੂੰ ਸੁਣਨਾ ਏ, ਉਹਨੂੰ ਸੁਣਨ ਤੋਂ ਬਾਅਦ ਮੰਨਣਾ ਏ, ਮੰਨਣ ਤੋਂ ਬਾਅਦ ਨਿਧਿਆਸਣ ਕਰਨਾ ਏ, ਭਾਵ ਵਾਰ-ਵਾਰ ਚੇਤੇ ਕਰਨਾ ਏ। ਤੋ ਸਤਿਗੁਰੂ ਸਾਹਿਬ ਜੀ ਦੱਸਦੇ ਕਿ ਪਹਿਲਾਂ ਇਹ ਜਿਹੜਾ ਹਿਰਦਾ ਹੈ ਨਾ ਹਿਰਦਾ, ਇਹਨੂੰ ਭੂਮੀ ਸਮਝੋ, ਇਹਨੂੰ ਧਰਤੀ ਸਮਝੋ। ਧਰਤੀ ਦੇ ਵਿੱਚ ਸ਼ਰਧਾ ਰੂਪੀ ਕਪਾਹ ਤਿਆਰ ਕਰੋ। ਹੁਣ ਜਨੇਊ ਤਿਆਰ ਕਰਨ ਦੀ ਵਿਧੀ ਦੱਸ ਰਹੇ ਨੇ, ਇਹ ਅੰਤঃਕਰਨ ਅੰਤਰੀਵ ਦੇ ਅਰਥ ਨੇ, ਇਹ ਥੋੜ੍ਹਾ ਧਿਆਨ ਦੇ ਨਾਲ ਸਮਝੋ। ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਇਹ ਜਿਹੜੀ ਹਿਰਦੇ ਰੂਪੀ ਭੂਮੀ ਹੈ, ਇਹਦੇ ਵਿੱਚ ਸ਼ਰਧਾ ਰੂਪੀ ਬੀਜ ਬੀਜਣੇ ਨੇ ਕਪਾਹ ਦੇ। ਸ਼ਰਧਾ ਰੂਪੀ ਬੀਜ ਕਪਾਹ ਦੇ ਬੀਜਣ ਤੋਂ ਬਾਅਦ ਫਿਰ ਉਹਨੂੰ ਜਿਹੜੇ ਪੱਤੇ ਲੱਗਣਗੇ ਉਹ ਸ਼ਰਵਣ ਤੇ ਮੰਨਣ ਤੇ ਨਿਧਿਆਸਣ ਦੇ ਹੋਣਗੇ। ਤੋ ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀ ਦੱਸਦੇ ਸਾਲਾਹੀ ਸੱਚ ਸੂਤ, ਫਿਰ ਪ੍ਰਮਾਤਮਾ ਦੀ ਸਲਾਹੁਤਾ ਕਰਨੀ, ਪ੍ਰਮਾਤਮਾ ਦੀ ਵਡਿਆਈ ਕਰਨੀ। ਉਹ ਜਿਹੜੀ ਕਪਾਹ ਤਿਆਰ ਹੋਈ, ਜਿਹੜੀ ਸ਼ਰਵਣ ਮੰਨਣ ਤੇ ਨਿਧਿਆਸਣ ਰੂਪੀ ਜਿਹੜੀ ਕਪਾਹ ਤਿਆਰ ਹੋਈ, ਉਹਦੇ ਜਿਹੜੇ ਪੱਤੇ ਤਿਆਰ ਹੋਏ, ਉਹਦੇ ਵਿੱਚੋਂ ਸਲਾਹੁਤਾ ਭਾਵ ਪਰਮਾਤਮਾ ਦੀ ਵਡਿਆਈ ਕਰਨ ਰੂਪੀ ਜਿਹੜੇ ਸੂਤ ਭਾਵ ਜਿਹੜੇ ਧਾਗੇ ਤਿਆਰ ਕਰਨੇ ਨੇ, ਜਿਹੜੇ ਧਾਗੇ ਤਿਆਰ ਕਰੀਦੇ, ਜਿਹੜੀਆਂ ਰੱਸੀਆਂ ਤਿਆਰ ਕਰੀਦੀਆਂ। ਤੋ ਇਸ ਪ੍ਰਕਾਰ ਪਰਮਾਤਮਾ ਦਾ ਨਾਮ ਮੰਨ ਕੇ, ਪਰਮਾਤਮਾ ਦੇ ਨਾਮ ਦਾ ਸ਼ਰਵਣ ਕਰਕੇ, ਮੰਨਣ ਕਰਕੇ, ਨਿਧਿਆਸਣ ਕਰਕੇ, ਤੇ ਉਹ ਫਿਰ ਜਿਹੜੀ ਸੂਤ ਤਿਆਰ ਕਰਨੀ ਹੈ ਉਹ ਪਰਮਾਤਮਾ ਦੀ ਸਲਾਹੁਤਾ ਨਿਧਿਆਸਣ ਕਰਨ ਰੂਪੀ ਜਿਹਨੂੰ ਕਹਿ ਦਿੰਦੇ। ਪਰਮਾਤਮਾ ਦੀ ਵਡਿਆਈ ਨੂੰ ਯਾਦ ਕਰਨਾ, ਇਹ ਫਿਰ ਜਿਹੜੇ ਧਾਗੇ ਤਿਆਰ ਹੋਏ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਉਹ ਜਦੋਂ ਧਾਗੇ ਤਿਆਰ ਹੋ ਗਏ, ਦਰਗਹਿ ਅੰਦਰ ਪਾਈਐ, ਤੋ ਫਿਰ ਐਸੇ ਦਰਗਹਿ ਦੇ ਅਰਥ ਕਰਾਂਗੇ ਦੋ ਹਿੱਸਿਆਂ ਦੇ ਵਿੱਚ। ਦਰ, ਦਰ ਤੋਂ ਭਾਵ ਅੰਤਸ਼ਕਰਨ ਮਨ, ਗਹਿ ਤੋਂ ਭਾਵ ਜਿਹੜੀਆਂ ਉਹ ਰੱਸੀਆਂ ਜਿਹਨੂੰ ਜਨੇਊ ਤਿਆਰ ਕੀਤਾ, ਉਹ ਫਿਰ ਆਪਣੇ ਹਿਰਦੇ ਦੇ ਵਿੱਚ ਪਾਉਣਾ ਕਰੋ। ਤਗ ਨਾ ਟੂਟਸ ਪੂਤ, ਫਿਰ ਉਹ ਜਨੇਊ ਕਦੀ ਟੁੱਟੇਗਾ ਨਹੀਂ।
ਪਰਮਾਤਮਾ ਦੀ ਬਾਣੀ ਨੂੰ ਸੁਣਨਾ, ਉਹ ਅਕਾਲ ਪੁਰਖ ਦੀ ਦਰਗਾਹੀ ਬਾਣੀ ਨੂੰ ਸੁਣਨਾ, ਪਰਮਾਤਮਾ ਦਾ ਨਾਮ ਸੁਣਨਾ, ਪਰਮਾਤਮਾ ਦਾ ਕੀਰਤਨ ਸੁਣਨਾ, ਪਰਮਾਤਮਾ ਦੇ ਨਾਮ ਦੀ ਜਿਹੜੀ ਕਥਾ ਹੋ ਰਹੀ ਹੈ ਉਹਨੂੰ ਸੁਣਨਾ, ਸਤ ਸੰਗਤ ਦੇ ਵਿੱਚ ਬੈਠਣਾ। ਹੁਣ ਜੋ ਵਿਚਾਰ ਹੋ ਰਹੀ ਹੈ, ਜਿਹੜੀ ਬਾਣੀ ਗਾਈ ਜਾ ਰਹੀ ਹੈ, ਜਿਹੜੀ ਬਾਣੀ ਦਾ ਜਾਪ ਹੋ ਰਿਹਾ ਏ, ਉਹਨੂੰ ਫਿਰ ਮੰਨਣਾ। ਮੰਨਣ ਤੋਂ ਬਾਅਦ ਨਿਧਿਆਸਣ ਕਰਨਾ, ਵਾਰ-ਵਾਰ ਚੇਤੇ ਕਰਨਾ। ਜਦੋਂ ਨਿਧਿਆਸਣ ਕੀਤਾ, ਨਿਧਿਆਸਣ ਕਰਨ ਤੋਂ ਬਾਅਦ ਇਹ ਫਿਰ ਪਰਮਾਤਮਾ ਦੀ ਸਲਾਹੁਤਾ ਕਰਨੀ, ਪਰਮਾਤਮਾ ਦੀ ਵਡਿਆਈ ਕਰਨੀ। ਉਸ ਤੋਂ ਬਾਅਦ ਜਿਹੜਾ ਫਲ ਲੱਗੇਗਾ ਨਾ, ਉਹ ਫਿਰ ਅੰਤਸ਼ਕਰਨ ਦੇ ਵਿੱਚ ਪ੍ਰਾਪਤ ਹੋਵੇਗਾ। ਉਹ ਫਿਰ ਕਦੀ ਖਰਾਬ ਹੋਣ ਵਾਲਾ ਫਲ ਨਹੀਂ ਹੈ, ਸਦਾ ਰਹਿਣ ਵਾਲਾ ਫਲ ਹੈ ਉਹ। ਜਿੱਦਾਂ ਕਪਾਹ ਹੋਈ, ਖੇਤ ਦੇ ਵਿੱਚ ਕਪਾਹ ਬੀਜੀ, ਕਪਾਹ ਬੀਜਣ ਤੋਂ ਬਾਅਦ ਉਹਦੀਆਂ ਰੱਸੀਆਂ ਵੱਟੀਆਂ ਗਈਆਂ, ਰੱਸੀਆਂ ਵੱਟ ਕੇ ਉਹਦੇ ਅਗਰ ਤਿਆਰ ਹੋਏ, ਅਗਰ ਤਿਆਰ ਕਰਕੇ ਤੇ ਜਨੇਊ ਤਿਆਰ ਹੋਇਆ, ਤੇ ਜਨੇਊ ਫਿਰ ਉਹ ਜਨੇਊ ਨੂੰ ਆਪਾਂ ਆਪਣੇ ਗਲੇ ਦੇ ਵਿੱਚ, ਭਾਵ ਜਿਹੜੇ ਲੋਕ ਨੇ ਉਹ ਗਲੇ ਦੇ ਵਿੱਚ ਧਾਰਨ ਕਰਦੇ ਨੇ। ਤੇ ਉਸੇ ਪ੍ਰਕਾਰ ਜਦੋਂ ਇਸ ਪ੍ਰਕਾਰ ਦਾ ਜਿਹੜਾ ਜਨੇਊ ਹੈ, ਇਹ ਤੇ ਬਾਹਰ ਹੀ ਹੈ, ਪਰ ਜਿਹੜਾ ਤੀਸਰੇ ਅੱਗਰ ਦਾ ਜਨੇਊ ਹੈ, ਜਿਹਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ, ਉਹਦੇ ਬਾਰੇ ਸਤਿਗੁਰੂ ਸਾਹਿਬ ਜੀਆਂ ਦੀ ਬਾਣੀ ਦਾ ਸੁਣਨਾ, ਸਤਿਗੁਰੂ ਸਾਹਿਬ ਜੀਆਂ ਦੀ ਬਾਣੀ ਨੂੰ ਮੰਨਣਾ, ਉਹਦਾ ਨਿਧਿਆਸਣ ਕਰਨਾ, ਤੇ ਉਸ ਤੋਂ ਬਾਅਦ ਆ ਪਰਮਾਤਮਾ ਦੀ ਸਲਾਹੁਤਾ ਕਰਨੀ, ਪਰਮਾਤਮਾ ਦੀ ਵਡਿਆਈ ਕਰਨੀ, ਐਸਾ ਇਹ ਜਨੇਊ ਹੈ। ਜਿਨ੍ਹਾਂ ਨੇ ਇਹ ਸ਼ਰਵਣ, ਮੰਨਣ, ਨਿਧਿਆਸਣ ਰੂਪੀ ਇਹ ਅਵਸਥਾ ਤੇ ਚੱਲ ਪਏ, ਫਿਰ ਉਹਨਾਂ ਨੂੰ ਉਹ ਪਰਮਾਤਮਾ ਦੇ ਨਾਮ ਜਿਹੜਾ ਸਦਾ ਰਹਿਣ ਵਾਲਾ ਹੈ ਨਾ, ਪਰਮਾਤਮਾ ਦੀ ਵਡਿਆਈ ਜਿਹੜੀ ਸਦਾ ਰਹਿਣ ਵਾਲੀ ਹੈ, ਉਹ ਪ੍ਰਾਪਤ ਹੋਵੇਗੀ। ਫਿਰ ਉਹ ਪਰਮ ਆਨੰਦ ਦੀ ਪਦਵੀ ਨੂੰ ਪ੍ਰਾਪਤ ਹੋ ਜਾਣਗੇ। ਇਸ ਪ੍ਰਕਾਰ ਗੁਰੂ ਸਾਹਿਬ ਜੀ ਕਿਰਪਾ ਕਰਕੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਨੇ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਨਾਇ ਮੰਨਿਐ ਪਤਿ ਊਪਜੈ ਸਾਲਾਹੀ ਸਚ ਸੂਤ, ਦਰਗਹਿ ਅੰਦਰ ਪਾਈਐ ਤਗ ਨ ਤੂਟਸ ਪੂਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।